16 ਤਰੀਕ, 16 ਦਸੰਬਰ ਨੂੰ ਮਾਲਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਵਾਰਦਾਤ ਹੋਈ ਸੀਗੀ ਸ਼ਾਮੀ, ਜਿਹਦੇ ਵਿੱਚ ਇੱਕ ਮਨੀ ਐਕਸਚੇਂਜ ਦੀ ਦੁਕਾਨ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਸੀਗੇ ਮੋਟਰਸਾਈਕਲ ਤੇ, ਤੇ ਉਹਨਾਂ ਨੇ ਖੋਹ ਕੀਤੀ ਸੀਗੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕੁਝ 4 ਲੱਖ ਤੋਂ ਅਬਵ ਦੀ ਖੋਹ ਸੀਗੀ। ਜਿੱਦਾਂ ਹੀ ਇਨਫੋਰਮੇਸ਼ਨ ਮਿਲੀ, ਸਾਡੇ ਐਸਐਚਓ ਮਾਲਪੁਰ ਤੇ ਡੀਐਸਪੀ ਸਾਡੇ ਗੜਸ਼ੰਕਰ, ਇਹਨਾਂ ਦੀ ਟੀਮਸ, ਕੁਝ ਏਰੀਆ ਦੇ ਵਿੱਚ ਪੈਟਰੋਲਿੰਗ ਪਾਰਟੀਆਂ ਐਕਟਿਵ ਹੋ ਗਈ ਸੀਗੀ ਐਂਡ ਛੇਤੀ ਕੰਮ ਕਰਦੇ ਹੋਏ ਉਹਨਾਂ ਨੂੰ ਅਸੀਂ ਟਰੈਕ ਕਰ ਲਿਆ ਸੀਗਾ ਬੰਦਿਆਂ ਨੂੰ। ਜਦੋਂ ਉਹਨਾਂ ਦਾ ਪਿੱਛਾ ਕੀਤਾ, ਉਹਨਾਂ ਨੇ ਆਪਣੇ ਮੋਟਰਸਾਈਕਲ ਨੂੰ ਇੱਕ ਚੋਅ ਦੇ ਵਿੱਚ ਵਾੜ ਲਿਆ ਸੀਗਾ, ਜਿੱਥੇ ਕਿ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ, ਉਹ ਡਿੱਗ ਪਏ ਤੇ but they ran off. Motorcycle ਅਸੀਂ ਉਸ ਦਿਨ ਕਾਬੂ ਕਰ ਲਿਆ ਸੀ ਤੇ ਇਹਨੂੰ ਟਰੈਕ ਕਰਦੇ ਹੋਏ ਸੰਜੀਦਗੀ ਨਾਲ ਸਾਡੇ ਇਹਨੂੰ ਜੋ ਟੀਮ ਸੀਗੀ, ਉਹਨਾਂ ਨੂੰ ਲੀਡ ਕਰ ਰਹੇ ਸੀਗੇ ਡੀਐਸਪੀ ਗੜਸ਼ੰਕਰ ਦਲਜੀਤ ਖੱਕ ਜੀ, ਨਾਲ ਐਸਐਚਓ ਗੜਸ਼ੰਕਰ, ਐਸਐਚਓ ਮਾਲਪੁਰ, ਇਹਨਾਂ ਨੇ ਵੀ ਆਪਣੀ ਟੀਮਸ ਤੇ ਟੈਕਨੀਕਲ ਟੀਮਸ ਵੀ ਨਾਲ ਲੱਗੀ ਹੋਈ ਸੀਗੀ। ਕਾਫੀ ਦਿਨਾਂ ਦੀ ਰਿਗਰਸ ਮਿਹਨਤ ਤੋਂ ਬਾਅਦ ਅਸੀਂ ਇੱਕ ਬੰਦਾ ਪਹਿਲਾਂ ਫੜਿਆ ਸੀਗਾ ਜੀ, ਇਹ ਦਿਲਾਵਰ ਸਿੰਘ ਉਰਫ ਜੋਰਾ ਹੈਗਾ, ਇਹ ਵੀ ਇਹਨਾਂ ਦੇ ਗੈਂਗ ਦੇ ਵਿੱਚ ਸ਼ਾਮਿਲ ਸੀਗਾ ਤੇ ਕੁਝ ਸਾਨੂੰ ਲੀਡਸ ਮਿਲੀ ਸੀਗੀ ਕਿ ਇਹ ਹੁਣ ਫੇਰ ਵਾਰਦਾਤ ਨੂੰ ਕਿਸੇ ਨੂੰ ਅੰਜਾਮ ਦੇਣ ਵਾਸਤੇ ਇਸੀ ਏਰੀਆ 'ਚ ਫਿਰ ਰਿਹਾ ਹੈ। ਅਸੀਂ ਵੱਖ-ਵੱਖ ਪੈਟਰੋਲਿੰਗ ਪਾਰਟੀਆਂ ਬਣਾਈ ਹੋਈ ਸੀਗੀ ਤੇ ਅੱਜ ਇੱਥੇ ਗੜਸ਼ੰਕਰ ਦੇ ਏਰੀਆ ਦੇ ਵਿੱਚ ਇੱਕ ਇਹ ਤੁਹਾਨੂੰ ਪਤਾ ਹੀ ਹੈਗਾ, ਇਹ ਸੁਨਸਾਨ ਸੀ ਰਾਹ ਹੈਗਾ। ਇੱਥੋਂ ਸਾਨੂੰ ਸੀਗਾ ਵੀ ਕੁਛ ਨਾ ਕੁਛ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਕੁਛ ਸ਼ੱਕੀ ਬੰਦੇ ਘੂਮ ਰਹੇ ਹੈ। ਜਦੋਂ ਇੱਕ ਮੋਟਰਸਾਈਕਲ ਆਇਆ, ਉਹ ਬਿਨਾਂ ਨੰਬਰ ਪਲੇਟ ਸੀਗਾ ਤੇ ਹੋਰ ਵੀ ਸ਼ੱਕ ਸਾਡਾ ਪੁਲਿਸ ਪਾਰਟੀ ਦਾ ਵੱਧ ਗਿਆ। ਉਹਨੂੰ ਰੋਕਣ ਦਾ ਇਸ਼ਾਰਾ ਕੀਤਾ ਤੇ ਉਹ ਰੋਕਣ ਦੀ ਥਾਂ ਤੇ ਉਹਨਾਂ ਨੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕਰਤਾ, ਜੋ ਕਿ ਇੱਕ ਸਾਡੀ ਗੱਡੀ, ਪੁਲਿਸ ਜੋ ਵਹੀਕਲ ਹੈਗਾ, ਉਹਦੇ ਵਿੱਚ ਵੱਜਿਆ ਹੈਗਾ। Then ਇਹਨਾਂ ਨੇ ਹਵਾਈ ਫਾਇਰ ਕੀਤਾ, ਉਹਨਾਂ ਨੂੰ ਵਾਰਨ ਕੀਤਾ, ਬਟ ਉਹ ਫੇਰ ਨਹੀਂ ਮੰਨੇ। ਇੱਕ ਉਹਨਾਂ ਨੇ ਹੋਰ ਫਾਇਰ ਕੀਤਾ, ਜੋ ਸਾਡੇ ਇੱਕ ਮੁਲਾਜ਼ਮ ਜਿਹਨੇ ਕਿ ਬੁਲਟ ਪ੍ਰੂਫ ਵੈਸਟ ਪਾਈ ਸੀਗੀ, ਉਹਨੂੰ ਵੀ ਵੱਜਿਆ ਹੈਗਾ। ਫੋਰਚੂਨੇਟਲੀ ਸਾਡੇ ਮੁਲਾਜ਼ਮਾਂ ਨੂੰ ਸੱਟ ਨਹੀਂ ਵੱਜੀ, ਬਟ ਜਵਾਬੀ ਫਾਇਰ ਦੇ ਵਿੱਚ, ਐਕਸਚੇਂਜ ਆਫ ਫਾਇਰ ਦੇ ਵਿੱਚ ਇਹ ਤਿੰਨ ਜੋ ਮੁੰਡੇ ਸੀਗੇ, ਅਕਿਊਜ਼ਡ ਹੈਗੇ, ਇਹਨਾਂ ਦੇ ਵਿੱਚੋਂ ਇੱਕ ਓਂਕਾਰ ਸਿੰਘ ਉਰਫ ਗੋਰਾ ਹੈਗਾ, ਇੱਕ ਰਾਮ ਆਸਰਾ ਉਰਫ ਸ਼ੰਮੀ ਤੇ ਅਰਮਾਨ ਉਰਫ ਗੋਂਗਾ। ਜਿਹੜੇ ਵੀ ਇਹ ਚਾਰੋਂ ਕੇ ਚਾਰ ਹੈਗੇ, ਇਹ ਸਾਰੇ ਹੀ ਇੱਕ ਹੀ ਪਿੰਡ ਹੈਗਾ ਸ਼ਹਿਬਾਜ਼ਪੁਰ, PS Rahon, district SBS ਨਗਰ, ਉੱਥੋਂ ਦੇ ਹੀ ਰਹਿਣ ਵਾਲੇ ਆ। ਤੇ ਅੱਜ ਓਂਕਾਰ ਸਿੰਘ ਉਰਫ ਗੋਰਾ, ਜਿਹੜਾ ਕਿ ਮੇਨ ਇਹਨਾਂ ਦਾ ਲੀਡਰ ਵੀ ਹੈਗਾ, ਜਿਹਨੇ ਫਾਇਰ ਕੀਤਾ ਸੀਗਾ, ਉਹਦੇ ਪਾਉ ਦੇ ਵਿੱਚ ਇੱਕ ਐਕਸਚੇਂਜ ਆਫ ਫਾਇਰ ਦੇ ਵਿੱਚ ਗੋਲੀ ਵੱਜੀ ਹੈ। He's been shifted to Civil Hospital Garhshankar for further treatment ਤੇ ਬਾਕੀਆਂ ਨੂੰ ਕਸਟਡੀ ਦੇ ਵਿੱਚ ਲਿਆ ਹੈਗਾ। ਇੱਥੋਂ ਮੌਕਾ ਏ ਵਾਰਦਾਤ ਤੋਂ ਸਾਨੂੰ ਇੱਕ ਮੋਟਰਸਾਈਕਲ ਬਿਨਾਂ ਨੰਬਰ ਤੋਂ ਉਹ ਰਿਕਵਰ ਹੋਇਆ, ਨਾਲ ਦੋ ਇਲੀਗਲ ਕੰਟਰੀ ਮੇਡ ਪਿਸਟਲ ਹੈਗੇ, ਇੱਕ ਕੱਟਾ ਹੈਗਾ ਤੇ ਤਿੰਨ ਵੈਪਨਸ, ਇਲੀਗਲ ਵੈਪਨ ਰਿਕਵਰ ਹੋਏ ਹੈ, ਲਾਈਵ ਕਾਰਟ੍ਰਿਜਸ ਹੈਗੇ ਐਂਡ ਯੂਜ਼ਡ ਕਾਰਟ੍ਰਿਜਸ ਹੈ। ਇਹ ਇਹਨਾਂ ਤੋਂ ਮੁੱਢਲੀ ਪੁੱਛਗਿੱਛ ਤੋਂ ਇੱਕ ਹੋਰ ਪਤਾ ਲੱਗਿਆ ਹੈਗਾ ਕਿ 15 ਤਰੀਕ ਨੂੰ ਵੀ ਇਹਨਾਂ ਨੇ ਇੱਕ ਸਦਰ ਦੇ ਵਿੱਚ ਇੱਕ ਸ਼ਾਪ ਦੇ ਵਿੱਚ ਲੁੱਟ ਕੀਤੀ।